ਆ ਮੈਂ ਗੱਲ ਕਰ ਰਿਹਾ ਜੀ ਡੇਹਰੀਵਾਲ ਤੋਂ ਕੋਟ ਹਜਾਤ ਸਿੰਘ ਪੁਰਾ ਭਗਵਾਨਗਿਰੀ ਆਸ਼ਰਮ ਨੂੰ ਜਾਂਦੀ ਰੋਡ। ਤੇ ਇਹਦੇ ਮੈਂ ਗੱਲ ਕਰਦਾ ਕਿ ਫਰਮਾ ਜਿਹੜਾ ਉਹ ਲਾ ਕੇ ਨਹੀਂ ਮਾਲ ਪਾਇਆ ਜਾ ਰਿਹਾ, ਤੇ ਉਹਨਾਂ ਦੇ ਵਰਕਰ ਵੀ ਹੈਗੇ ਆ ਠੇਕੇਦਾਰਾਂ ਦੇ। ਇਹਨਾਂ ਨਾਲ ਵੀ ਮੈਂ ਗੱਲ ਕਰਦਾ ਵੀ ਦੱਸੋ ਫਰਮਾ ਫਰਮਾ ਕਿਉਂ ਨਹੀਂ ਲਾਇਆ ਜਾ ਰਿਹਾ?
ਇਹ ਵੇਖੋ ਜੀ, ਉਹਨਾਂ ਠੇਕੇਦਾਰਾਂ ਨਾਲ ਗੱਲ ਕਰੋ, ਆਪਾਂ ਕਰਦੇ ਹਾਂ, ਅਸੀਂ ਤਾਂ ਤੁਹਾਡੇ ਵਰਗੇ ਹੀ ਹਾਂ। ਅਸੀਂ ਅਸੀਂ ਕੀ ਕਰ ਸਕਦੇ ਹਾਂ?
ਵਰਕਰ ਤਾਂ ਹੈ ਨਾ ਠੇਕੇਦਾਰ ਦੇ।
ਉਹ ਵਰਕਰ ਤੇ ਅੱਗੇ ਹੁਣ ਆਏ ਤੇ ਉਹ ਲਿਆ ਕੇ ਦੇਣਗੇ ਮਟੀਰੀਅਲ, ਫੇਰ ਲੱਗਣਾ।
ਫਰਮਾ ਤਾਂ ਲਾਉਣਾ ਚਾਹੀਦਾ ਨਾ, ਪਰ ਫਰਮਾ ਕਿਉਂ ਨਹੀਂ ਲਾ ਰਹੇ? ਠੇਕੇਦਾਰ ਨੇ ਕੀ ਕਿਹਾ, ਨਹੀਂ ਲਾਉਣਾ?
ਸਵੇਰੇ ਆ ਕੇ ਮਿਲ ਲਿਓ ਠੇਕੇਦਾਰ ਨੂੰ। ਨਹੀਂ, ਆਪਾਂ ਨੂੰ ਕਿਹਾ ਵੀ ਉਹਨੇ ਨਹੀਂ ਲਾਉਣਾ, ਮੈਂ ਵੈਸੇ ਕਰਕੇ ਵੀ ਨਹੀਂ ਲੱਗਾ, ਨਹੀਂ ਲਿਆਂਦਾ ਉਹਨਾਂ।
ਨਹੀਂ ਤੇ
ਗੱਲ ਤਾਂ ਇਹੋ ਕਰਦੇ।
ਚਲੋ ਇਹਨਾਂ ਨੇ ਦੱਸਿਆ ਜੀ। ਤੇ ਗੱਲ ਕਰਦੇ ਹਾਂ ਕਿ ਜਿਹੜਾ ਸਰਕਾਰ ਦੇ ਸਰਦਾਰ ਭਜਨ ਸਿੰਘ ਜੀ ਈਟੀਓ ਸਾਹਿਬ, ਤੁਸੀਂ ਕਹਿੰਦੇ ਕੁਆਲਿਟੀ ਦੇ ਕੰਮ ਲੈਣੇ ਆ, ਤੇ ਕੁਆਲਿਟੀ ਆ ਇੱਕ ਫਰਮੇ ਦੀ ਬੜੀ ਵੱਡੀ ਅਣਗਹਿਲੀ ਹੋ ਰਹੀ ਆ ਤੇ ਫਰਮਾ ਲਾ ਕੇ ਮਾਲ ਨਹੀਂ ਪਾਇਆ ਜਾ ਰਿਹਾ। ਦੂਜੇ ਇਹਦੇ ਵਿੱਚ ਮੈਂ ਗੱਲ ਕਰਾਂ ਇਹ ਕਿਨਾਰੀ ਵਾਲੀ ਇੱਟ ਦੀ। ਕਿਨਾਰੀ ਵਾਲੀ ਇੱਟ ਜਿਹੜੀ ਆ ਇਹ ਸੀ ਕਲਾਸ ਇੱਟ ਲੱਗ ਰਹੀ ਆ, ਤੇ ਇਹ ਸੀ ਕਲਾਸ ਜਦੋਂ ਪੈਸੇ ਇਹਨਾਂ ਨੂੰ ਏ ਕਲਾਸ ਦੇ ਮਿਲਣੇ ਆ, ਤੇ ਇੱਟ ਜਿਹੜੀ ਮੈਂ ਸਾਰੀ ਪਿੱਛੇ ਵੇਖ ਕੇ ਆਇਆ ਦੂਰ ਤੱਕ, ਤੇ ਸੀ ਕਲਾਸ ਇੱਟ ਇਹਦੇ 'ਚ ਲੱਗ ਰਹੀ ਆ, ਤੇ ਇਹਦੀ ਪੜਤਾਲ ਜਿਹੜੀ ਉਹ ਜ਼ਰੂਰੀ ਹੋਣੀ ਚਾਹੀਦੀ ਆ। ਸੋ ਇੱਥੇ ਹੀ ਮੈਂ ਸਮਾਪਤੀ ਕਰਦਾ ਹਾਂ, ਅਗਲੀ ਗੱਲ ਲੈ ਕੇ ਫੇਰ ਹਾਜ਼ਰ ਹੋਵਾਂਗੇ ਜੀ।